ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਪਾਠ ਨੰਬਰ 5, ਵਹਿਮ ਭਰਮ। ਆ ਇੱਕ ਲੇਖ ਹੈ, ਗਿਆਨੀ ਗੁਰਦਿੱਤ ਸਿੰਘ ਇਹਦੇ ਲੇਖਕ ਹਨ। ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ, ਪਿੰਡ ਦੇ ਲੋਕੀ ਵਹਿਮਾਂ ਭਰਮਾਂ ਵਿੱਚ ਕਿੰਨਾ ਬਿਲੀਵ ਕਰਦੇ ਹਨ ਤੇ ਕੀ ਕੀ ਕੰਮ ਕਰਦੇ ਹਨ। ਜੇ ਦੇ ਘਰ ਕੋਈ ਘਟਨਾ ਵਾਪਰਦੀ ਹੈ ਤੇ ਉਹਦੇ ਬਾਰੇ ਕਿਹੜੇ ਕਿਹੜੇ ਕੰਮ ਕੀਤੇ ਜਾਂਦੇ, ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਕੁਝ ਹੋਰ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਵਹਿਮ ਭਰਮ, ਪਾਠ ਨੰਬਰ 5। ਬਈ ਕੀ ਕਹਿੰਦੇ, ਜੇ ਕਿਸੇ ਟੱਬਰ ਦੇ ਜੀ ਦਾ ਸਿਰ ਦੁਖੇ, ਬਈ ਸਿਰ ਦੁਖੇ, ਕਿਸੇ ਦੀ ਹੋਰ ਖਰਾਬੀ ਕਾਰਨ ਤਬੀਅਤ ਨਾਸਾਜ਼ ਹੋ ਜਾਏ। ਜੇ ਕਿਸੇ ਟੱਬਰ ਦੇ ਜੀ ਦਾ ਸਿਰ ਦੁਖੇ ਜਾਂ ਕਿਸੇ ਦੀ ਹੋਰ ਖਰਾਬੀ ਕਾਰਨ ਤਬੀਅਤ ਨਾਸਾਜ਼ ਹੋ ਜਾਏ, ਤੇ ਤਕੀਆਂ ਵਾਲੇ ਸਾਈਂ ਤੋਂ ਵੀ, ਜਿਹੜੇ ਤਕੀਆਂ ਵਾਲੇ ਸਾਈਂ, ਉਹਨਾਂ ਤੋਂ ਗੁੱਗਲ ਕਰਾ ਕੇ, ਗੁੱਗਲ ਕਰਾ, ਉਸ ਨੂੰ ਕੋਰੇ ਚੱਪਣ ਵਿੱਚ ਪਾ ਕੇ, ਬਈ ਉਸ ਨੂੰ ਗੁੱਗਲ ਕਰਾ, ਉਸ ਨੂੰ ਕੋਰੇ ਚੱਪਣ ਵਿੱਚ ਪਾ ਕੇ ਪਹਿਲਾਂ ਤੋਂ ਪਹਿਲਾਂ ਧੂਣੀ ਦਿੱਤੀ ਜਾਂਦੀ ਹੈ। ਫਿਰ ਕੀ ਹੁੰਦਾ ਸੀ? ਪਾਣੀ ਉੱਤੇ ਮੰਤਰ ਪੜ੍ਹਾ ਕੇ ਉਸ ਦੇ ਛਿੱਟੇ ਦਿੱਤੇ ਜਾਂਦੇ। ਵੀ ਪਹਿਲਾਂ ਕੀ ਕਰਦੇ, ਉਸ ਨੂੰ ਚੱਪਣ ਵਿੱਚ ਪਾ ਕੇ ਪਹਿਲਾਂ ਧੂਣੀ ਦਿੱਤੀ ਜਾਂਦੀ ਹੈ, ਫਿਰ ਪਾਣੀ ਉੱਤੇ ਮੰਤਰ ਪੜ੍ਹਾ ਕੇ ਉਸ ਦੇ ਛਿੱਟੇ ਦਿੱਤੇ ਜਾਂਦੇ ਹਨ। ਅਖੇ ਇਹ ਕਰਾਇਆ ਹੋਇਆ, ਜਿਹੜਾ ਕਰਾਇਆ ਹੋਇਆ ਸੀ, ਪਾਣੀ ਸਭ ਪੀੜਾਂ ਹਰ ਦਿੰਦਾ ਹੈ, ਪਾਣੀ ਸਾਰੀ ਪੀੜਾਂ ਨੂੰ ਹਰ ਦਿੰਦਾ ਹੈ। ਅੱਧਾ ਸਿਰ ਦੁਖੇ, ਜੇ ਕਿਸੇ ਦਾ ਅੱਧਾ ਸਿਰ ਦੁਖੇ ਤਾਂ ਪੁੜਪੁੜੀਆਂ ਨੂੰ ਠਿਕਰੀਆਂ ਨਾਲ, ਕੀ ਬਈ ਪੁੜਪੁੜੀਆਂ ਨੂੰ ਠਿਕਰੀਆਂ ਨਾਲ ਘੁੱਟ ਕੇ ਮੰਤਰ ਪਠ ਕੀਤਾ ਜਾਂਦਾ ਹੈ। ਬਈ ਅੱਧਾ ਸਿਰ ਦੁਖੇ ਤਾਂ ਪੁੜਪੁੜੀਆਂ ਨੂੰ ਠਿਕਰੀਆਂ ਨਾਲ ਘੁੱਟ ਕੇ ਮੰਤਰ ਪਠ ਕੀਤਾ ਜਾਂਦਾ ਹੈ। ਇਹ ਮੰਤਰ ਕਿਹੋ ਜਿਹਾ ਹੁੰਦਾ ਹੈ, ਇਸ ਦੀ ਜਾਣਕਾਰੀ ਦੀ ਲੋੜ ਨਹੀਂ ਸਮਝੀ ਜਾਂਦੀ। ਬਈ ਜਿਹੜਾ ਮੰਤਰ ਪਾਠ ਕੀਤਾ ਜਾਂਦਾ ਹੈ, ਇਹਦੀ ਜਾਣਕਾਰੀ ਦੀ ਲੋੜ ਕਿਹਨੂੰ ਨਹੀਂ ਹੁੰਦੀ? ਜਿਸ ਨੇ ਮੰਤਰ ਪੜ੍ਹਨਾ ਹੁੰਦਾ ਹੈ, ਉਸ ਦੇ ਹੱਸ ਜਸ ਨੂੰ ਪਹਿਲ ਦਿੱਤੀ ਜਾਂਦੀ ਹੈ। ਅਮਕੇ ਬੰਦੇ ਤਾਂ ਕੀ ਬਈ, ਅਮਕੇ ਬੰਦੇ ਤਾਂ ਬਸ ਫੂਕ ਮਾਰਨ ਦੀ ਘੋਲ ਹੈ। ਬਈ ਜਿਹੜੇ ਬੰਦੇ ਉਹਨਾਂ ਨੂੰ ਫੂਕ ਮਾਰਨ ਦੀ ਘੋਲ ਹੈ, ਝੱਟ ਸਿਰ ਪੀੜਾ ਹਟ ਜਾਂਦੀ ਹੈ। ਬਈ ਸਿਰ ਦੀ ਪੀੜਾ ਉਹ ਹਟ ਜਾਂਦੀ ਹੈ। ਨਵਾਂ ਘਰ ਬਣਨ ਸਾਰ ਝੱਟ, ਕੀ ਬਈ ਜਿਹੜਾ ਨਵਾਂ ਘਰ ਬਣਾਉਂਦੇ ਸੀ ਉਹਦੇ ਝੱਟ ਕਾਲਾ ਪਤਲਾ ਤੇ ਟੁੱਟਿਆ ਛਿੱਤਰ ਬਨੇਰੇ ਉੱਤੇ ਟੰਗ ਦਿੰਦੇ ਹਨ, ਤਾਂ ਜੇ ਜੋ ਮਕਾਨ ਸੋਹਣਾ ਲੱਗਣ, ਤਾਂ ਕਿਸੇ ਦੀ ਭੈੜੀ ਨਜ਼ਰ ਨਾ ਲੱਗ ਜਾਵੇ। ਵੀ ਸਾਡਾ ਮਕਾਨ ਹੈ, ਉਹ ਸੋਹਣਾ ਲੱਗਦਾ ਸੀ, ਕਿਸੇ ਦੀ ਭੈੜੀ ਨਜ਼ਰ ਸਾਡੇ ਮਕਾਨ ਨੂੰ ਨਹੀਂ ਲੱਗਦੀ ਸੀ। ਇਸ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਹੈ। ਨਜ਼ਰ ਦੇ ਡਰ ਤੋਂ ਹੀ, ਛੋਟੇ ਬੱਚਿਆਂ ਦੇ ਨਾਲ, ਛੋਟੇ ਬੱਚਿਆਂ ਦੇ ਵਾਲ ਵਾਹ ਕੇ, ਸੁਰਮਾ ਪਾ ਕੇ, ਉਹਦੇ ਵਿੱਚ ਛੋਟੇ ਬੱਚਿਆਂ ਦੇ ਵਾਲ ਵਾਹ ਕੇ, ਅੱਖਾਂ ਵਿੱਚ ਸੁਰਮਾ ਪਾ ਕੇ, ਤਵੇ ਦੀ ਕਾਲਖ ਜਾਂ ਹਾਰੇ ਦੀ ਸੁਆਹ ਦਾ ਮੱਥੇ ਨੂੰ ਟਿੱਕਾ ਲਾ ਦਿੰਦੇ। ਬਈ ਜਿਹੜੇ ਛੋਟੇ ਬੱਚੇ ਹੈ, ਉਹਨਾਂ ਨੂੰ ਨਜ਼ਰ ਤੋਂ ਬਚਾਉਣ ਲਈ ਉਹਨਾਂ ਦੇ ਵਾਲ ਵਾਹ ਕੇ, ਅੱਖਾਂ ਵਿੱਚ ਸੁਰਮਾ ਪਾ ਕੇ ਤੇ ਤਵੇ ਦੀ ਕਾਲਖ ਜਾਂ ਹਾਰੇ ਦੀ ਸੁਆਹ ਦਾ ਮੱਥੇ ਨੂੰ ਟਿੱਕਾ ਲਾ ਦਿੰਦੇ ਹਨ। ਛੋਟੇ ਬੱਚਿਆਂ ਨੂੰ ਨਜ਼ਰ ਤੋਂ, ਜਿਹੜੇ ਛੋਟੇ ਨਿਆਣੇ ਹੁੰਦੇ, ਸਾਡੇ ਨਿਆਣੇ, ਉਹਨਾਂ ਨੂੰ ਨਜ਼ਰ ਤੋਂ ਬਚਾਉਣ ਲਈ ਇੱਕ ਮੋਟਾ ਤੇ ਭੱਦਾ ਜਿਹਾ ਕਾਲਾ ਪੱਥਰ, ਇੱਕ ਮੋਟਾ ਤੇ ਭੱਦਾ ਜਿਹਾ ਕਾਲਾ ਪੱਥਰ, ਜਿਸ ਨੂੰ ਨਜ਼ਰ ਵੱਟੂ ਕਹਿੰਦੇ ਹਨ, ਮੜ੍ਹ ਕੇ ਗਲ ਵਿੱਚ ਪਾ ਦਿੰਦੇ ਹਨ। ਵੀ ਜਿਹੜਾ ਨਜ਼ਰ ਵੱਟੂ ਕਹਿੰਦੇ, ਉਹਨਾਂ ਨੂੰ ਨਿਆਣਿਆਂ ਦੇ ਗਲ ਵਿੱਚ ਪਾ ਦਿੰਦੇ ਹਨ। ਕਈ ਵਾਰੀ ਇਸ ਕਰਾਏ ਹੋਏ, ਉਹ ਕਹਿੰਦੇ ਵੀ ਕਰਾਏ ਹੋਏ ਧਾਗੇ ਨਾਲ ਚਾਂਦੀ ਦੀ ਤਲਵਾਰ ਦਾ ਚਿੰਨ੍ਹ ਹੈ, ਬਈ ਜਿਹੜੀ ਚਾਂਦੀ ਦੀ ਤਲਵਾਰ ਉਹਦਾ ਚਿੰਨ੍ਹ ਹੈ, ਤੇ ਸ਼ੇਰ ਦੀ ਝਾੜ ਵੀ ਮੜਾ ਕੇ ਅੜੰਗ ਦਿੱਤੀ ਜਾਂਦੀ ਹੈ। ਸ਼ੇਰ ਦੀ ਝਾੜ ਹੈ, ਉਹ ਵੀ ਮੜਾ ਕੇ ਅੜੰਗ ਦਿੱਤੀ ਜਾਂਦੀ ਹੈ। ਛੋਟੇ ਬੱਚਿਆਂ ਲਈ, ਬਈ ਜਿਹੜੇ ਛੋਟੇ ਬੱਚੇ ਹੁੰਦੇ, ਨਿੱਕੇ ਨਿਆਣੇ ਹੁੰਦੇ, ਚਿਮਟਾ, ਖੁਰਚਣਾ ਪਰਾਤ ਵਿੱਚ ਧੋ ਕੇ ਪਾਣੀ ਪਿਆਉਣ ਤੇ ਛਿੜਕਣ, ਬਈ ਛੋਟੇ ਬੱਚਿਆਂ ਧੋ ਕੇ ਪਰਾਤ ਵਿੱਚ ਪਾ ਕੇ ਪਾਣੀ ਪਿਆਉਣ ਤੇ ਛਿੜਕਣ ਨਾਲ ਵੀ ਕਹਿੰਦੇ ਹਨ ਕਿ ਨਜ਼ਰ ਦਾ ਅਸਰ ਦੂਰ ਹੋ ਜਾਂਦਾ ਹੈ। ਕਹਿੰਦੇ ਹਨ ਕਿ ਸੱਪ ਦਾ ਡੰਗਿਆ ਬੰਦਾ, ਬਈ ਸੱਪ ਦਾ ਡੰਗਿਆ ਬੰਦਾ ਬਚ ਸਕਦਾ, ਪਰ ਨਜ਼ਰ ਦਾ ਡੰਗਿਆ ਬੰਦਾ ਨਹੀਂ ਬਚਦਾ। ਐਵੇਂ ਗੱਲਾਂ ਪਿੰਡਾਂ ਵਿੱਚ ਕੀਤੀ ਜਾਂਦੀਆਂ। ਨਜ਼ਰ ਤਾਂ ਪੱਥਰ ਨੂੰ ਵੀ, ਬਈ ਜਿਹੜੇ ਪੱਥਰ ਹੁੰਦੇ ਉਹਨਾਂ ਨੂੰ ਵੀ ਫਾੜ ਦਿੰਦੀ ਹੈ। ਵੀ ਬੰਦੇ ਦੀ ਇੰਨੀ ਭੈੜੀ ਨਜ਼ਰ ਹੁੰਦੀ ਹੈ ਕਿ ਲੋਕੀ ਦੱਸਦੇ ਕਿ ਉਹ ਪੱਥਰ ਨੂੰ ਵੀ ਪਾੜ ਦਿੰਦੀ ਹੈ। ਹਫ਼ਤੇ ਦੇ 7 ਦਿਨ, ਬਈ ਹਫ਼ਤੇ ਦੇ 7 ਦਿਨ ਆਪਣੇ ਚੰਗੇ ਮੰਦੇ ਫਲਾਂ ਕਾਰਨ ਵੱਖਰੀ ਵੱਖਰੀ ਮਹੱਤਤਾ ਦੇ ਲਖਾਇਕ ਮੰਨੇ ਜਾਂਦੇ ਹਨ। ਬਈ ਹਫ਼ਤੇ ਦੇ 7 ਦਿਨ ਕੀ ਬਈ ਚੰਗੇ ਮੰਦੇ ਫਲਾਂ ਕਾਰਨ ਵੱਖਰੀ ਵੱਖਰੀ ਮਹੱਤਤਾ ਦੇ ਲਖਾਇਕ ਮੰਨੇ ਜਾਂਦੇ ਹਨ। ਮੰਗਲਵਾਰ ਜੇ ਐਤਵਾਰ ਨੂੰ ਸਿਰ ਨਹਾਉਣ ਪਿੱਛੇ, ਬਈ ਸਿਰ ਨਹਾਉਣ ਪਿੱਛੇ ਕਿਸੇ ਬਾਲ ਬੱਚੇ ਨੂੰ ਪੁੱਠੇ ਤਵੇ ਦੀ ਸੁਆਹ ਬੁੱਲ੍ਹਾਂ ਨੂੰ ਮਲੇ ਬਿਨਾਂ ਭਾਰ ਨਹੀਂ, ਬਈ ਛੋਟੇ ਬੱਚੇ ਨੂੰ ਪੁੱਠੇ ਤਵੇ ਦੀ ਸੁਆਹ ਮਲੇ ਬਿਨਾਂ ਭਾਰ ਨਹੀਂ ਨਿਕਲਣ ਦਿੱਤਾ ਜਾਂਦਾ। ਖਿਆਲ ਹੈ ਕਿ ਇਸ ਦਿਨ ਈਲ ਬਲਾ ਨੂੰ, ਇੱਲ ਬਲਾ ਦੂਰੋਂ ਭੱਜ ਕੇ ਬਈ ਇੱਲ ਬਲਾ ਬਈ ਜਟੇ ਬਈ ਇਸ ਦਿਨ ਕੇ ਬਈ ਜਿਹੜੇ ਨਹਾ ਕੇ ਪੁੱਠੇ ਸਵੇ ਦੀ ਕਾਲ ਬਲਾ ਨੂੰ ਮਲੇ ਬਿਨਾ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ। ਇਹ ਲੋਕਾਂ ਦਾ ਖਿਆਲ ਹੈ ਕਿ ਇਸ ਦਿਨ ਇੱਲ ਬਲਾ ਦੂਰੋਂ ਭੱਜ ਕੇ ਚਿਮੜਦੀ ਹੈ, ਪਰ ਇਹ ਕਾਲਾ ਧੱਬਾ ਵੇਖ ਕੇ ਨੇੜੇ ਨਹੀਂ ਆਉਂਦੀ। ਜੇ ਭੂਤ ਦਾ ਡਰ ਹੋਏ, ਕਿਹੜਾ ਬਈ ਭੂਤ ਦਾ ਡਰ ਹੋਏ, ਸੀਵਿਆਂ ਵਿੱਚ ਦੀ ਲੰਘਣਾ ਪਵੇ, ਜੇ ਸੀਵਿਆਂ ਵਿੱਚ ਵੀ ਲੰਘਣਾ ਪਵੇ ਤਾਂ ਬੱਚੇ ਹੱਥਾਂ ਵਿੱਚ ਲੋਹੇ ਦੇ ਕਿੱਲ ਫੜ ਲੈਂਦੇ ਹਨ। ਤੇ ਬੱਚੇ ਕੀ ਕਰਦੇ ਬਈ? ਹੱਥਾਂ ਵਿੱਚ ਲੋਹੇ ਦੇ ਕਿੱਲ ਫੜ ਲੈਂਦੇ ਹੈ। ਕਹਿੰਦੇ ਹਨ ਕਿ ਲੋਹੇ ਦੇ ਨੇੜੇ ਚੁੜੇਲਾਂ ਨਹੀਂ ਆਉਂਦੀਆਂ, ਵੀ ਲੋਹੇ ਦੇ ਨੇੜੇ ਚੁੜੇਲਾਂ ਨਹੀਂ ਆਉਂਦੀਆਂ। ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਮੈਨੂੰ ਲੱਭਦਾ ਹੈ ਤੁਹਾਨੂੰ ਅੱਜ ਦੀ ਕੱਖਿਆ ਚੰਗੀ ਲੱਗੀ ਹੋਏਗੀ। ਇਸ ਪਾਠ ਦੇ ਸਾਰ ਬਾਰੇ ਹੋਰ ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਧੰਨਵਾਦ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕੀਤਾ ਸੀ ਕਿ ਬਈ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰੋ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ ਤੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਤਾਈਆਂ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।